ਮੈਂ ਐਸਐਸਪੀ ਦੀ ਮੀਟਿੰਗਸ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ ਐਸਆਈ ਤੇ ਹਾਲਾ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ 20-20 ਸਾਲਾਂ ਤੋਂ ਉੱਥੀ ਨੇ ਹੂੰ ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਲਾਪਤਾ ਹੀ ਬਦਲ ਦੋ ਬਨੂੜ ਤੋਂ ਚਾਕੇ ਉਹਨੂੰ ਉਹਨੂੰ ਲਾਓ ਪਠਾਨਕੋਟ ਪਰ ਫੇਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੇ ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ ਹਨਾ ਇਹ ਮੈਂ ਆਰਡਰ ਦਿੱਤੇ ਨੇ ਕਿ ਐਸਐਸਪੀ ਆਪ ਚੇਂਜ ਕਰ ਸਕਦੇ ਨੇ ਪਰ ਜੇ ਫਿਰ ਵੀ ਨਸ਼ਾ ਵਿਕਦਾ ਰਿਹਾ ਫਿਰ ਮੈਂ ਐਸਐਸਪੀ ਨੂੰ ਸਸਪੈਂਡ ਕਰੂੰਗਾ ਮੈਂ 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 ਹੌਲਦਾਰ ਨੂੰ ਥੋੜੀ ਜਾਣਦਾ ਸਭ ਦਾ ਠਮਤੋ ਹੋ ਲਿਆ ਸਾਡੇ ਏਰੀਆ ਮੈਂ ਦੁਖਦਾਇਕ ਨਹੀਂ ਦੁਖਦਾਇਕ ਨਹੀਂ ਆਪਾਂ ਸਪਲਾਈ ਚੇਨ ਤਾਂ ਰੋਕ ਰੋਕਣ ਚ ਹੁਣ ਕਾਮਯਾਬ ਹੋ ਜਾਾਂਗੇ ਅਗਲੇ 10 ਸਾਲ ਸੋਸਾਇਟੀ ਕਿੰਨਾ ਕੁ ਤੁਹਾਨੂੰ ਦੇ ਰਹੀ ਹੈ ਸੋਸਾਇਟੀ ਕਿੰਨਾ ਕੁ ਜੋਗਦਾਨ ਦੇ ਰਹੀ ਹੈ ਕੰਮ ਡਿਊਟੀ ਤੇ ਆਂਦੇ ਤਾਂ ਫਿਰ ਜਿਹੜਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਊਗਾ ਮੈਂ ਤਾਂ ਨਹੀਂ ਕਿਹਾ 5 ਵਜੇ ਪੰਜਾਬ ਸਰਕਾਰ ਉਹਨਾਂ ਨੂੰ ਮੈਂ ਤਾਂ ਕਹਿੰਨਾ ਨਹੀਂ ਆਉਣ ਯਾਰ ਨਵੇਂ ਰੱਖ ਲਾਂਗੇ ਇਹ ਤਾਂ ਸੁਸਾਇਟੀ ਦੀ ਕਿੰਨੀ ਨਵੇਂ ਮੁੰਡੇ ਕੁੜੀਆਂ ਬਹੁਤ ਟੈਲੈਂਟਡ ਨੇ ਅਗਲੀ ਕੈਬਨਿਟ ਚ ਅਸੀਂ ਲੈ ਕੇ ਵੀ ਆਵਾਂਗੇ ਜਿਹੜਾ ਉਹ ਉਹਨਾਂ ਨੇ ਇਹ ਸਮੂਹਕ ਛੁੱਟੀ ਲਈ ਹੈ ਤਾਂ ਹੈਪੀ ਹੌਲਿਡੇਜ਼ ਸਰ ਕਿਸਾਨਾਂ ਦੀ ਸੁਸਾਇਟੀ ਕਿੰਨੀ ਕਿ ਯੋਗਦਾਨ ਦੇ ਰਹੀ ਐ ਇਸ ਚ ਨਸ਼ੇ ਵਾਲੇ ਜਿਵੇਂ ਸੁਸਾਇਟੀ ਕੋ ਕਿ ਲੋਕਾਂ ਦਾ ਵੀ ਬਹੁਤ ਵੱਡਾ ਤੌਰ ਤੇ ਯੋਗਦਾਨ ਰਹਿਦਾ ਜਿਵੇਂ ਤੁਸੀਂ ਕਿਹਾ ਵੀ ਆਸ-ਪਾਸੇ ਪਤਾ ਹੁੰਦਾ ਸਾਨੂੰ ਬਹੁਤ ਬਹੁਤ ਜਿਵੇਂ ਮੇਰੀ ਸਰਪੰਚ ਨਾਲ ਨਾਰੰਗਵਾਲ ਦੇ ਸਰਪੰਚ ਨਾਲ ਮੇਰੀ ਗੱਲ ਹੋਈ ਅੱਜ ਜਦ ਮੈਂ ਵੀਡੀਓ ਦੇਖੀ ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ ਐਸਐਸਪੀ ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂਗੀ ਤੂੰ ਮੈਨੂੰ ਹਟਾ ਕੇ ਦਿਖਾ ਸ਼ਾਇਦ ਤੁਸੀਂ ਦੇਖੀ ਨਹੀਂ ਹੋ ਬੱਲੇ ਬੱਲੇ ਵੀ ਬਹੁਤ ਹੋਈ ਨਹੀਂ ਚਲੋ ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ ਮੈਂ ਤਾਂ ਚੰਗੇ ਕੰਮ ਦੀ ਹੋਣੀ ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ ਆ ਪਰ ਮੈਂ ਸਰਪੰਚ ਨਾਲ ਗੱਲ ਕੀਤੀ ਨੂੰ ਸਰਪੰਚ ਸਾਹਿਬ ਮਾਮਲਾ ਕੀ ਹੈ ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ ਇਹ ਪਰਿਵਾਰ ਤਸਕਰਾਂ ਦਾ ਇਹਨਾਂ ਤੇ ਪਰਚੇ ਦਰਜ ਨੇ ਸ਼ਾਮ ਲਾਟ ਦੇ ਵਿੱਚ ਇਹ ਕੋਠੀ ਪਾਈ ਬੈਠੇ ਨੇ ਹਰਦੀ ਨਹੀਂ ਉਸੇ ਦਿਨੀ ਉਸੇ ਵੇਲੇ ਮੈਂ ਕਿਹਾ ਤੁਸੀਂ ਫੋਨ ਕਟੋ ਅੱਧੇ ਘੰਟੇ ਚ ਪੜਸਾ ਗਈ ਜਗਰਾਉ ਦੇ ਅੰਡਰ ਪੈਂਦਾ ਨਾਰੰਗਵਾਲ ਅੰਕੁਰ ਗੁਪਤਾ ਉਥੇ ਐਸਐਸਪੀ ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ ਜੀਸੀਬੀ ਨਾਲ ਲੈ ਕੇ ਜਾ ਮੈਨੂੰ ਐਕਸ਼ਨ ਚਾਹੀਦਾ 11 ਵਜੇ ਤੱਕ ਜਿਹੜੀ ਕਹਿੰਦੇ ਸੀ ਤੇ ਹਟਾ ਕੇ ਦਿਖਾਓ ਉਹਨੇ ਘਰ ਬਿਟੇਗੇ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ ਵੰਡੇ ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਨੇ ਪਿੰਡ ਦੇ ਵਿੱਚ ਜਿਵੇਂ ਕਹਿੰਨਾ ਇੱਕ ਮੱਛੀ ਸਾळे ਤਰਾਰ ਨੂੰ ਗੱਲਾਂ ਗੰਦਾ ਕਰਨ ਇਹ ਸਾਰੀਆਂ ਮੱਛੀਆਂ ਸਾਨੂੰ ਕਰਨੀ ਪਈ ਕੋਈ ਸਪਰਸ਼ਾ ਆਉਂਦੀਆਂ ਰਹੀਆਂ ਵੀ ਨਾ ਕਰੋ ਸਾਡੇ ਬੰਦੇ ਹੋ ਸਕਦੇ ਨੇ ਕੋਈ ਵੱਡੇ ਲੋਕਾਂ ਦੀ ਸਪਰਸ਼ਾ ਆਉਂਦੀਆਂ ਤੁਹਾਨੂੰ ਲੱਗਦਾ ਮੈਂ ਸਪਰਸ਼ ਮੰਨਣ ਵਾਲਾ ਹੈਗਾ ਨਹੀਂ ਫੋਨ ਕਰਨ ਵਾਲੇ ਤਾਂ ਪਿੱਛੇ ਛੱਡਦੇ ਨਹੀਂ ਨਹੀਂ ਮੈਂ ਸ਼ਿਫਾਰਿਸ਼ ਮੰਨਣ ਵਾਲਾ ਹੈ ਨਹੀਂ ਤੁਸੀਂ ਮੈਂ ਤਾਂ ਮੈਂ ਤਾਂ ਆਪਦੀ ਸਕੀ ਮਾਂ ਦੀ ਸਕੀ ਭੈਣ ਦੀ ਸ਼ਿਫਾਰਿਸ਼ ਨਹੀਂ ਮੰਨਦਾ ਮੈਂ ਕੋਈ ਸਰ ਤਸੀਲਾਂ ਵਾਲਾ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ ਕਿਉਂਕਿ ਲੋਕ ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਹੜੇ ਕਿਤੇ ਮੇਰਾ ਅਗਲੇ ਅਗਲੇ 10 ਦਿਨਾਂ ਦਾ ਪ੍ਰੋਗਰਾਮ ਇਹੀ ਹੈ ਮੈਂ ਕਦੇ ਵੀ ਕਿਸੇ ਤਸੀਲ 'ਚ ਜਾ ਸਕਦਾ ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ ਕੋਈ ਬੁੱਧਵਾਰ ਕੋਈ ਵੀਰਵਾਰ ਕਿਹਾ ਕਿਸੇ ਨੂੰ ਐਸਾ ਕੱਲਾ ਆਏ ਨਹੀਂ ਹੁੰਦਾ ਬੁੱਧਵਾਰ ਨੂੰ ਆ ਜੀ ਬੁੱਧਵਾਰ ਨੂੰ ਆ ਗਿਆ ਹੂੰ ਵੀਰਵਾਰ ਨੂੰ ਆ ਜੀ ਉਹ ਵੀ ਪੈਸਾ ਹੁੰਦਾ ਜੀ ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ ਜਾ ਆਪ ਅੰਦਰ ਬੈਠੇ ਨੇ ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਉਹ ਹੋ ਰਿਸਟੀ ਗਲਤ ਲਿਖਾ ਰੱਖੀ ਹੈ ਇਹ ਮੈਨੂੰ ਸਾਰਾ ਪਤਾ ਨਹੀਂ ਮੈਂ ਮੈਂ ਧਰਤੀ ਤੋਂ ਆਇਆ ਹਾਂ ਨਾ ਸੈਂਪਲ ਸੈਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਨੇ ਨਹੀਂ ਉਹ ਕਰੀਏ ਕੀ ਜੀ ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਸੀਲਾਂ ਚ ਦਾਦਿਆਂ ਦੀਆਂ ਬੇਇੱਜ਼ਤੀਆਂ ਬਾਪੂਆਂ ਦੀਆਂ ਬੇਇੱਜ਼ਤੀਆਂ ਕੋਈ ਦਰ ਮੂੰਹ ਚੱਕਿਆ ਬੁੜਿਆ ਹੋਏ ਇਹ ਕੋਈ ਗੱਲ ਹੈ ਫਿਰ ਜਦੋਂ ਮਰਜ਼ੀ ਹੜਤਾਲ ਕਰਦੇ ਨੇ ਲੱਖਾਂ ਰੁਪਏ ਤੁਸੀਂ ਤਰਖਾਂ ਲੈਨੇ ਹੜਤਾਲ ਰੱਬ ਬਣ ਗਏ ਤੁਸੀਂ ਹੜਤਾਲ ਕਰਤੀ ਕਾਹਦੇ ਵਾਸਤੇ ਹੜਤਾਲ ਕਰਤੀ ਸਾਡੇ ਤਿੰਨ ਬੰਦੇ ਕਰਾਪਸ਼ਨ ਚ ਫੜੇ ਗਏ ਜੀ ਲਾਇਸੈਂਸ ਦੇ ਦिए ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ ਤੁਸੀਂ ਤਾਂ ਪੈਸੇ ਲੈ ਸਕਦੇ ਹੋ ਠੀਕ ਹੈ ਤੁਹਾਡੇ ਬਿਨਾ ਚੱਲਣਾ ਨਹੀਂ ਕੰਮ ਚੱਲੂਗਾ ਕੰਮ ਦੇਖਦੇ ਜਾਓ ਤੁਸੀਂ بس सीएम साहब ਤੁਸੀਂ بس ਉਹ ਪੁੱਛਿਆ ਵਿਜੀਲੈਂਸ ਨੂੰ ਚਲੋ ਇਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਆ ਭਾਈ ਕਾਰਵਾਈ ਤੁਹਾਡੇ ਲਵੇ ਸਬੂਤ ਹੈਗੇ کورٹ ਚ ਜਾਊਗਾ ਮਾਮਲਾ ਗੱਗੇ ਜਾਊਗਾ ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਹੀ ਫੜ ਲੈਂਦੀ ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈ ਨਾ ਮਤਲਬ ਕੁਝ ਨਾ ਕੁਝ ਤਾਂ ਹੋਊ ਗਈ ਜੇ ਧੂਆ ਹੈਗਾ ਤਾਂ ਅੱਗ ਤਾਂ ਹੈਗੀ ਆ ਨਾ ਕਿਤੇ ਨਾ ਕਿਤੇ ਇਹਦਾ ਮਤਲਬ ਮੈਂ ਵਿਜੀਲੈਂਸ ਨੂੰ کورٹ ਚ ਖੜੀ ਕਰ ਲਾਂ ਠੀਕ ਆ ਕੱਲ ਨੂੰ ਉਹ ਆਪ ਦਾ ਸਬੂਤ ਦੇ ਦੇਣ ਕੋਈ ਰੰਗੇ ਹੱਥੀ ਰੰਗੇ ਹੱਥੀ ਫੜਿਆ ਗਿਆ ਬੰਦਾ ਉਹ ਕਹਿੰਦਾ ਕਹਿੰਦਾ ਜੀ ਮੈਂ ਨਹੀਂ ਇਹ ਨੋਟ ਮੈਨੂੰ ਕੋਈ ਦੇ ਗਿਆ ਇਹ ਕੋਈ ਦੇ ਗਿਆ ਬਦਸਲਤ ਦੀ ਸਾਨੂੰ ਤਾਂ ਦੇ ਦੇ ਕੇ ਨਹੀਂ ਜਾਂਦਾ ਜੀ ਐ ਕੋਈ ਪਰ ਰੰਗੇ ਹੋਏ ਸੋ ਇਹ ਕ腐ਸ਼ਨ ਜਿਹੜੀ ਹੈ ਨਾ ਇਹ ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ ਹੈ ਪਰ ਘਟ ਟੁਕੜ ਰੋਕ ਤਾਂ ਸਕਦੇ ਆ ਘਟ ਘਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਆ ਕਚੈਰੀਆਂ ਚ ਜ਼ਿਆਦਾ ਹੁੰਦੀ ਹੈ ਸਰ ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਹੈ ਜੀ ਪੁਲਿਸ ਨੇ ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕਰ ਦੇ ਦੇਖੋ ਜੀ ਜੇ ਪਬਲਿਕ ਨੂੰ ਜੋ ਤੰਗ ਕਰੂਗਾ ਕਦੇ ਰੇਲ ਰੋਕੋ ਕਦੇ ਸੜਕ ਰੋਕੋ ਕਦੇ ਪਾਈਪ ਰੋਕੋ ਕਦੇ ਐਨ ਐਚ ਆਈ ਦਾ ਪ੍ਰੋਜੈਕਟ ਰੋਕੋ ਇੰਨੀ ਇੰਗਰੇਸ਼ਨ ਦੇ ਦਫ਼ਤਰਾਂ ਮੂਰੇ ਵੀ ਧਰਨੇ ਦੇਣ ਲੱਗੇ ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ ਲੋਕ ਤੰਗ ਨੇ Amazon ਇੱਕ ਸਾਈਟ ਤੁਸੀਂ ਜਾਣਦੇ ਹੋ Amazon ਤੇ ਜੇ ਤੁਸੀਂ ਕੋਈ ਆਰਡਰ ਕਰੋ ਕੋਈ ਵੀ ਫਰਜ਼ ਕਰ ਲਓ ਮੈਂ ਇੱਕ ਨਾਮ ਲੈ ਮਿਕਸੀ ਆਰਡਰ ਕਰਦੇ ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹ ਤੇ ਮਿਕਸੀ ਦਾ ਆਰਡਰ ਹੋ ਰਿਹਾ ਮਤਲਬ ਉਹਦਾ ਰੇਟ ਹੋ ਰਿਹਾ ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋ ਰਿਹਾ ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ ਮਲਾ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ ਸਰਕਾਰ ਰੋਕੀ ਬੈਠੀ ਹੈ ਜੀ ਅਸੀਂ ਸੜਕ ਤੇ ਬੈਗੇ ਇਹ ਕੋਈ ਗੱਲ ਹੈ ਪਰ ਉਹ ਕਹਿੰਦੇ ਨਰਾਜ਼ ਹੋਗੇ ਕੱਲ ਸੀਐਮ ਸਾਹਿਬ ਨੂੰ ਨੋ ਹੋ ਜਾਣਗੇ ਨਰਾਜ਼ ਕੌਣ ਮੈਂ ਹੋਗੇ ਨਰਾਜ਼ ਮੈਂ ਤਾਂ ਪਬਲਿਕ ਵਾਸਤੇ ਨਰਾਜ਼ ਹੋਊਗਾ ਮੈਂ ਮੈਂ ਆਪਦੇ ਵਾਸਤੇ ਕਦੇ ਨਰਾਜ਼ ਨਹੀਂ ਹੁੰਦਾ ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬਨ ਕੇ ਬੇਨਤੀ ਹੈ ਨਾ ਤਾਂ ਕਰੋ ਲੋਕਾਂ ਨੂੰ ਰੋਜ਼ ਬਹਿ ਜਾਂਦੇ ਹਾਂ ਕਦੇ ਟਰੱਕ ਟਰੱਕ ਕੌਣ ਚਲਾਉਂਦੇ ਨਹੀਂ ਕਿਸਾਨਾਂ ਦੀ ਮੁੰਡੀ ਚਲਾਉਂਦੇ ਫਿਰ ਟਰੱਕ ਹੀ ਦੇ ਰੁਕਦੇ ਹੈ ਜੀ ਰੇਲਾਂ ਰੁਕਦੀਆਂ ਜੀ ਫਿਰ ਬਾਅਦ ਚ ਕਹਿੰਦੇ ਜੀ ਆਪਣੇ ਗੋਦਾਮ ਕਿਉਂ ਨਹੀਂ ਖਾਲੀ ਹੋ ਰਹੀ ਗੋਦਾਮ ਖਾਲੀ ਕਿਵੇਂ ਹੋਣ ਉਹ ਮੈਂ ਜਦੋਂ ਸੈਂਟਰ ਕੋਲ ਜਾਣਾ ਉਹ ਕਹਿੰਦੇ ਤੂੰ ਤਾਂ ਰੇਲਾਂ ਰੋਕੀ ਬੈਠੇ ਹੋ ਪਹਿਲੇ ਇਹਨਾਂ ਤਾਂ ਰੇਲਾਂ ਨੂੰ ਤਕਰੀਰ ਕਰਾਉ ਰੇਲਾਂ ਰਾਹੀਂ ਅਸੀਂ ਕੱਢਾਂਗੇ ਕਦਾਂ ਸੋ ਮੈਂ ਆਪ ਕਿਸਾਨ ਹੈਗਾ ਮੈਂ ਸਾਰੀ ਖੇਤੀ ਕੀਤੀ ہوئی ਹੈ ਮੈਨਾਂ ਲਗਾ ਮੇਰੇ ਜਿਹੜੇ ਜੁਨੀਅਨ ਵਾਲੇ ਬੰਦੇ ਨੇ ਨਾ ਉਹ ਉਹ ਘੱਟ ਖੇਤ ਗਏ ਹੁਣ ਮੈਂ ਅੱਜ ਵੀ ਖੇਤ ਜਾਣਾ ਠੀਕ ਹੈ ਨਾ ਕਦੇ ਮੇਰੇ ਨਾਲ ਲਾਈ ਬਹਿ ਜਾਂ ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂ ਕਿ ਕਿੰਨਾ ਵੀ ਕਿਹੜੀ ਫਸਲ ਚ ਕਿੰਨਾ ਪੈਂਦਾ ਸੀਐਫ ਸਾਹਿਬ ਇੰਡਸਟਰੀ ਲਿਸਟ ਵੀ ਆਈ ਸੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ ਇਹੀ ਕਰ ਰਹੇ ਉਹੀ ਗੱਲ ਹੈ ਕਿ ਕਿੰਨਾ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ ਅਗਰ ਹਿਡਨ ਨੁਕਸਾਨ ਕਿੰਨਾ ਕੋਇਆ ਜੀ ਹਿਡਨ ਨੁਕਸਾਨ ਹੈ ਜਨਾਬ ਹਜ਼ਾਰਾਂ ਕਰੋੜਾਂ ਦਾ ਹੋ ਹੀ ਜਾਂਦਾ ਹਰ ਰੋਜ਼ ਹਰ ਰੋਜ਼ ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖਿਆ ਹੈ ਇੰਡਸਟਰੀ ਲਿਸਟ ਕੇ ਅੰਦਰ ਦਿੱਲੀ ਆ ਜੋ ਜੀ ਮੀਟਿੰਗ ਕਰਨੀ ਹੈ ਪੰਜਾਬ ਕੇ ਰਸਤੇ ਬਲੌਕ ਹੈ ਆ ਆ ਪੰਜਾਬ ਬਣਾ ਲਿਆ ਅੱਛਾ ਮੰਗਾ ਪੰਜਾਬ ਨਾਲ ਸੰਬੰਧਤ ਹੈ ਨਹੀਂ ਵੀ ਜਾਓ ਉੱਥੇ ਦਿੱਲੀ ਮੈਂ ਜਾ ਮੈਂ ਜਾ ਕੇ ਮੈਂ ਤਾਂ ਦਿੱਲੀ ਵਿੱਚ ਜਦੋਂ ਐਮਪੀ ਸੀ ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਜੁਨੀਅਰ ਨੇ ਧਰਨਾ ਦਿੱਤਾ ਧਰਨਾ ਦਿੱਤਾ ਜਿਨ੍ਹਾਂ ਨੇ ਤਾਂ ਫੇਰ ਇਹਨਾਂ ਨੇ ਕਿਵੇਂ ਕਰੀਏ ਚਲੋ ਇਹਨਾਂ ਦਾ ਖਤਮ ਹੋਣ ਤੋਂ ਫਿਰ 15 ਦਿਨਾਂ ਉਹ ਆਪਾਂ ਦੇਵਾਂਗੇ ਐ ਯਾਰ ਐ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ ਤਾਂ ਕਿ ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ ਕਿਤੇ ਕਿਤੇ ਕ੍ਰੈਡਿਟ ਵਾਰ ਚੱਲ ਰਹੀ ਹੈ ਜਿਹੜੇ ਟਵਾਰ ਜੇ ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਫੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਤੁਹਾਨੂੰ ਤਾਂ ਅਸੀਂ ਖੜਾਂਗੇ ਨਾਲ ਤੁਹਾਡੀ ਇਹ ਕੀ ਹੈ ਜੀ ਫਿਰ ਇਹ ਇਹਨੂੰ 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 ਮੈਂ ਕੀ ਕਹਾਂ ਕਿ ਕਿਹੜਾ ਸਾਹੀ ਪੈਰਨਲ ਗਵਰਨਮੈਂਟ ਕਰਨੇ ਹੋ ਤੁਸੀਂ ਨਹੀਂ ਹੋਈ ਹੈ ਨਾ ਸਰ ਸਾਡੇ ਨਾਲ ਇਸ ਏਰੀਆ 'ਚ ਨਾ ਸਬਜ਼ੀਆਂ ਦੀ ਕਸਤ ਜ਼ਿਆਦਾ ਹੁੰਦੀ ਹੈ ਤੇ ਹੁਣ ਜਿਹੜਾ ਝੋਨਾ ਦੇ ਜਿਹੜਾ ਝੋਨਾ ਵਿੱਜਿਆ ਹੋਇਆ ਸੀ ਜੀ ਲੋਕਾਂ ਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਵਿੱਜਿਆ ਜਿਹੜਾ 15 ਦਿਨਾਂ ਦਾ ਵੇਕਣਾ ਸੀ ਨਾ ਉਹਦੇ 1.5 ਮਹੀਨਾ ਲੱਗਿਆ ਜੀ ਤੇ ਹੁਣ ਗੋਭੀ ਪੈਦਾ ਕੀਤੀ ਹੋਈ ਹੈ ਜੀ ਲੋਕਾਂ ਨੇ ਆਲੂਆਂ ਤੇ ਆਲੂਦ ਬਾਅਦ ਗੋਭੀ ਗੋਭੀ ਤੋਂ ਬਾਅਦ ਫਿਰ ਜਿਹੜੀ ਮਿਰਚਾਂ ਫਿਰ ਆਲੂ ਫਿਰ ਗੋਭੀ ਇਸ ਤਰ੍ਹਾਂ ਕਰਦੇ ਆ ਜੀ ਹੁਣ ਗੋਭੀ ਵੀ ਲੋਕ ਖੇਤ 'ਚ ਬਾਹਰੇ ਆ ਜੀ ਹੁਣ ਨਾ ਮੇਥੀ ਬਾਈ ਆ ਜੁਆ 4-5 ਕਿੱਲੇ ਇੱਕ ਕਿਸਾਨ ਨੇ ਨੇੜੇ ਲੱਕਸਾਨ ਹੈ ਜੀ ਹੁਣ ਆਹ ਹਲਤ ਹੋਈ ਏ ਜਿਸ ਕਿਸਾਨ ਕਿੱਥੇ ਜਾਣਗੇ ਜੀ ਕੀ ਕਰਦੇ ਦੇਖੋ ਪਤਾ ਕੀ ਇਹਦੇ ਵਾਸਤੇ ਪਰ ਪੂਰਾ ਖੇਤੀ ਪਾਲਸੀ ਆਉਗੀ ਹੈਨਾ ਪੰਜਾਬ ਬੜੀ ਜਲਦੀ ਅਸੀਂ ਉਹਨਾਂ ਤੋਂ ਸਾਰਾ ਸੁਝਾਅ ਮੰਗਦੇ ਹੋਏ ਨੇ ਦੇ ਦਿਓ ਸੁਝਾਅ ਦੇ ਦਿਓ ਅਸੀਂ ਜਿਵੇਂ ਇੰਡਸਟਰੀ ਪਾਲਸੀ ਬਣਾਈਏ ਉਹਨਾਂ ਨੂੰ ਪੁੱਛ ਕੇ ਉਹ ਬਣਾ ਲਾਂਗੇ ਦੇਖੋ ਅਸ ਵਾਰ ਅਸੀਂ ਇੱਕ ਕੋਸ਼ਿਸ਼ ਕਰਾਂਗੇ ਕਿ ਪੀਆਰ 126 ਪੀਆਰ 127 28 29 ਜਿਹੜੀਆਂ ਅਸਲਾਂ ਨੇ ਵੀ ਚਲੋ ਬਿਜਲੀ ਬੋਰਡ ਨੇ ਕੀ ਕੀਤਾ ਨਾ ਬਿਜਲੀ ਬੋਰਡ ਕਹਾ ਕਹਾ ਲੈ ਜਾਂਦਾ ਜੀ ਦੀਜਣ ਦਾ ਸਮਾਂ 16 17 ਜੂਨ ਤੱਕ ਲੈ ਜਾਂਦੇ ਉਹ ਉਹ ਮੌਨਸੂਨ ਨਾਲ ਮੈਚ ਕਰਦੇ ਰਹਿੰਦੇ ਚਲ ਦੇਖਦੇ ਆਂ ਐ ਕਰਦੇ ਆ ਹੁਣ ਬਿਲਕੁਲ ਬਿਜਲੀ ਵੀ ਹੈਗੀ ਆ ਜੀਵੀਕੇ ਦਾ ਪਲਾਂਟ ਵੀ ਖਰੀਦ ਲਿਆ ਐਸ ਵਾਰ ਆਪਾਂ 15 20 ਦਿਨ ਪਹਿਲਾਂ ਕਰਕੇ ਦੇਖ ਲੈਣੀ। ਉਹ ਉਸ ਵੇਲੇ ਨਾ ਮੌਇਸਚਰ ਹੁੰਦਾ ਸੈਪਟੈਂਬਰ ਚ ਆਜੂਗੀ ਉਹ। ਨਾ ਮੌਇਸਚਰ ਹੁੰਦਾ ਤੇ ਵੈਸਟਰਨ ਹਵਾਵਾਂ ਹੁੰਦੀਆਂ ਨੇ। ਤੇ ਸ਼ਾਇਦ ਧੂਆ ਜਿਹੜਾ ਜਿਹੜਾ ਲਾਂਬੇ ਆਉਂਦੇ ਆ। ਇਧਰੋਂ ਹਾਂਜੀ ਹਾਂਜੀ ਦਿੱਲੀ ਵਾਲੇ ਬਿਲਕੁਲ ਉਹ ਨਾ ਇਧਰੇ ਪਾਸੇ ਆਈ ਜਾਣ ਕੋਈ ਸਰ ਕੋ ਝੋਨੇ ਨੂੰ ਲੈ ਕੇ ਹੱਲ ਕਰ ਰਹੇ ਹੋ ਕਿਉਂਕਿ ਡਾਰਕ ਜ਼ੋਨ ਕਹਿੰਦੇ ਸੰਗਰੂਰ ਸਾਈਡ ਵੀ ਆਪਣੇ ਬਹੁਤ ਬਲੌਕ ਨੇ ਜਿਹੜੇ 182 ਚੋਂ ਡਾਰਕ ਜ਼ੋਨ ਤਾਂ ਹੈਗੇ ਨੇ। ਹਾਂ ਪਰ ਜਿਹੜੀਆਂ ਕੱਸੀਆਂ ਤੋ ਵੀ ਪੁਰਾਣੇ ਪੁਰਾਣੇ ਰਜਵਾਹੇ ਸੂਏ ਉਹ ਪੁਰਾਣੇ ਚਲਾ ਰਹੇ ਆ ਤੇ ਮੈਨੂੰ ਲੱਗਦਾ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆਇਆ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆਇਆ ਹੋਊਗਾ ਪਹਿਲੀ ਵਾਰ ਆਇਆ ਹੋਊਗਾ ਬਹੁਤ ਦੇਰ ਬਾਅਦ ਆਇਆ ਹੋਊਗਾ ਜੀ ਵੀ 30 ਸਾਲ ਬਾਅਦ ਪਾਣੀ ਦੇਖਿਆ ਏ ਕੱਸੀ ਸੋ ਅਸੀਂ ਰੋਜ਼ ਕੋਸ਼ਿਸ਼ ਕਰ ਰਹੇ ਜਿਹੜੇ ਦਸ਼ਮੇਸ਼ ਨਹਿਰ ਬਣੋੜ ਦੀ ਹੈ ਜੀ ਉਹਦਾ ਕੀ ਸਟੇਟ ਹੈ ਉਹਦਾ ਸਰਵੇ ਵੀ ਕਰਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਹਾਂਜੀ ਉਹਦੇ ਕੋ ਕੱਢੋਂਗੇ ਜੀ ਉਹ ਬਿਲਕੁਲ ਬਿਲਕੁਲ ਜਿੰਨੀਆਂ ਵੀ ਪੰਜਾਬ ਦੇ ਵਿੱਚ ਨਹਿਰਾਂ ਕੱਸੀਆਂ ਰਜਵਾਹੇ ਪੁਰਾਣੀਆਂ ਬੰਦ ਹੋ ਗਈਆਂ ਜਾਂ ਭੁੱਲ ਭੱਲ ਗਏ ਲੋਕ ਜਾਂ ਉਹਨਾਂ 'ਚ ਦਰਖਤ ੁੱਗ ਗਏ ਅਸੀਂ ਉਹਨਾਂ ਨੂੰ ਰਿਵਾਈਵ ਕਰਾਂਗੇ ਤਾਂ ਕਿ ਕਨਾਲ ਵਾਟਰ ਜਿਹੜਾ ਇੱਕ ਤੱਕ ਨਹਿਰੀ ਪਾਣੀ ਦਾ ਇਹ ਫਾਇਦਾ ਹੈ ਉਹਦੇ ਵਿੱਚ ਸੋਇਲ ਹੁੰਦੀ ਹੈ ਜੀ ਉਹ ਪੀਲੇ ਰੰਗ ਦਾ ਹੁੰਦਾ ਨਾ ਉਹਦੇ ਵਿੱਚ ਮਿੱਟੀ ਹੁੰਦੀ ਇੱਕ ਨਵੀਂ ਮਿੱਟੀ ਆਉ ਧਰਤੀ ਦੀ ਪਜਾਊ ਸ਼ਕਤੀ ਵਧੂ ਤੇ ਦੂਜਾ ਥੱਲੋਂ ਪਾਣੀ ਕੱਢਣ ਤੋਂ ਬਚਾਂਗੇ ਮਤਲਬ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤਾ ਜੇ ਗੁਰੂ ਨਾਨਕ ਸਾਹਿਬ ਦੇ ਇਨ੍ਹਾਂ ਤਿੰਨੇ ਤੱਤਾਂ ਨੂੰ ਬਚਾ ਲਈਏ ਇਹ ਤੋਂ ਵੱਡਾ ਪੁੰਨ ਨਹੀਂ ਜੀ ਅਗਲੀ ਪੀੜ੍ਹੀ ਵਾਸਤੇ